ਪਿੰਡ ਮਾਲੜੀ ਦੇ ਵਿੱਚ ਪੁਰਾਣੀਆਂ ਬੇਰੀਆਂ ਬਾਬਾ ਜੀ ਦਾ ਸਾਲਾਨਾ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਰਾਏ ਜੁਝਾਰ, ਅਮਰਿੰਦਰ ਬੌਬੀ, ਗੁਰਮੁਖ ਦੁਆਬੀਆ ਅਤੇ ਹੋਰ ਵੀ ਕਈ ਕਲਾਕਾਰਾਂ ਨੇ ਹਿੱਸਾ ਲਿਆ। ਆਓ ਵੇਖਦੇ ਹਾਂ ਇਸ ਮੇਲੇ ਦੀਆਂ ਕੁਝ ਝਲਕੀਆਂ।
अपना करके राखियो, तोहे बाप पकड़े की लाज। हो चाहे राम कहो चाहे अल्लाह, चाहे राम कहो चाहे अल्लाह, रही वाहेगुरु। मिट जाए सभी कलेश, विघ्न विनाश, विघ्न हरत, हे गणपति श्री गणेश। भगवती संग पूजिए, श्री ब्रह्मा विष्णु महेश।
ਇਸ ਮੌਕੇ ਤੇ ਮੇਲੇ ਦੇ ਪ੍ਰਬੰਧਕ ਸ਼ਿਵ ਮਾਲੜੀ ਅਤੇ ਪੂਰੀ ਪ੍ਰਬੰਧਕ ਕਮੇਟੀ ਨੇ ਆਈਆਂ ਹੋਈਆਂ ਸੰਗਤਾਂ ਦਾ, ਵਿਸ਼ੇਸ਼ ਤੌਰ ਤੇ ਛਪਾਰ ਵਾਲੇ ਬਾਬਾ ਜੀ ਦਾ ਪਹੁੰਚਣ ਤੇ ਧੰਨਵਾਦ ਵੀ ਕੀਤਾ।
ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਨਾਲ ਹੀ ਭਰਾਓ ਜੀ, ਸਾਡੇ ਬਾਬਾ ਜੀ ਔਰ ਸਾਡੇ ਇੰਸਪੈਕਟਰ ਸਾਹਿਬ, ਸਾਡੇ ਗੁਰਮੁਖ ਭਾਜੀ, ਗੁਰਮੁਖ ਦੁਆਬੀਆ ਸਾਹਿਬ, ਦੁਆਬੀਆ ਸਾਹਿਬ, ਲਿਫਾਫਾ ਆ ਗਿਆ ਇੱਧਰੋਂ। ਹਾਂਜੀ, ਸ਼ੀਲਡ ਵੀ ਲਿਆਓ ਬਈ। ਬਾਬਾ ਜੀ, ਇਹਨੂੰ ਤੇ ਵੀ।
ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਪ੍ਰਧਾਨ ਮਨਜੀਤ ਮਾਨ ਇਸ ਮੇਲੇ ਤੇ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ ਪਹੁੰਚੇ।
ਹਾਂਜੀ, ਅੱਜ ਦੇ ਇਸ ਮੇਲੇ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਰ ਸਾਲ ਦੀ ਤਰ੍ਹਾਂ ਆਪਣੇ ਨਗਰ ਪਿੰਡ ਮਾਲੜੀ ਵਿੱਚ ਦਰਬਾਰ ਬਾਬਾ ਪੁਰਾਣੀਆਂ ਬੇਰੀਆਂ ਵਾਲੀ ਸਰਕਾਰ ਦੇ ਸਾਲਾਨਾ ਜੋੜ ਮੇਲਾ ਸਾਰੀ ਸੰਗਤ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਮੇਰੇ ਵੱਲੋਂ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਇਲਾਕਾ ਨਿਵਾਸੀਆਂ ਨੂੰ ਤੇ ਨਗਰ ਨਿਵਾਸੀਆਂ ਨੂੰ ਦਰਬਾਰ ਬਾਬਾ ਪੁਰਾਣੀਆਂ ਬੇਰੀਆਂ ਵਾਲੀ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਧੰਨਵਾਦ।
ਪਿੰਡ ਮਾਲੜੀ, ਮਾਲੜੀ, ਹਾਂਜੀ, ਬਾਪੂ ਲਾਲ ਬਾਦਸ਼ਾਹ ਸਰਕਾਰਾਂ ਦਾ। Thank you. ਹਾਂਜੀ ਭਾਜੀ, ਸੋਢੀ ਸਾਹਿਬ ਆਓ।
ਭਾਜੀ, ਦੱਸ ਯਾਰ ਉਹਨੂੰ ਮਾੜਾ ਜਿਹਾ।
ਕਰਦੇ ਕਰਦੇ।
ਵੇਟ ਵੇਟ, ਮਾਨ ਸਾਹਿਬ, ਮਾਨ ਸਾਹਿਬ।
ਮਾਨ ਸਾਹਿਬ।
ਹਾਂਜੀ ਭਾਜੀ।
ਹਾਂਜੀ, ਇੱਧਰ ਦੇਖਿਓ ਚਾਚਾ ਜੀ, ਇੱਧਰ।
ਚੱਕ ਦੇ ਚਾਚਾ, ਚੱਕ ਦੇ।
ਵਾਹ, ਹੋ ਗਈ, ਹੋ ਗਈ।